ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਜੀ? ਤੇ ਵਲੌਗ ਦੇ ਨਾਮ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਵੀ ਲਵਲੀ ਤੇ ਉਹਦਾ ਪਰਿਵਾਰ ਜਿਹੜੇ ਆ ਘਰੋਂ ਭੱਜ ਗਏ ਨੇ ਤੇ ਉੱਥੇ ਜਾ ਕੇ ਕੀ ਕਰਨ ਦੇ ਆ, ਆਓ ਆਪਾਂ ਹੁਣ ਦੇਖਦੇ ਆ।
ਆਪਾਂ ਇੱਕ ਵਾਰ ਨਾ ਗਲੋਂ ਲੱਥ ਲੈਣ ਦੇ, ਤੇਰਾ ਵਿਆਹ ਫੇਰ ਕਰ ਦਾਂਗੇ, ਚੰਗੇ ਥਾਂ ਹੀ ਕਰਾਂਗੇ, ਹੌਸਲਾ ਤੇ ਰੱਖ।
ਓਏ ਅਜੇ ਬੰਬੀ ਦੇ ਆਣ ਕੇ ਧੱਕੇ ਖਾਣ ਡਈ ਆ ਮਾਤਾ, ਅਜੇ ਵੀ ਤੈਨੂੰ ਵਿਆਹ ਦੀ ਪਈ।
ਆ ਵੀ ਇਹਨੇ ਸ਼ਹਿਰ ਢੋਲਕੀਆਂ ਛੜੇ ਇੱਥੇ ਨਾ ਲੈਵਾਂਗੇ, ਕਹਿੰਦਾ ਢੋਲਕੀਆਂ ਛੜੇ ਇੱਥੇ ਨਾ ਲੈਵਾਂ ਮੈਂ।
ਇਹ ਆ ਪਹਿਲਾ ਵਿਆਹ ਭੁੱਲ ਗਿਆ ਵਾ। ਤੈਨੂੰ ਵਿਆਹ ਦੀ ਪਈ ਆ, ਉਹਦਾ ਲੱਕ ਨਹੀਂ ਕੰਮ ਕਰਨ ਡਿਆ, ਉਹ ਕੀ ਕਰੇ?
ਲਾ ਕਪੜਾ।
ਕਹਿੰਦੀ ਬੋਰੀਆਂ ਚੁੱਕ ਚੁੱਕ ਮੈਂ ਰੱਖੀ ਆ। ਰੁਪਿੰਦਰ ਕਹਿੰਦੀ ਮਾਸਟਰ ਤੇਰੇ ਮਰਨ ਚ ਆਉਂਦੀ ਆ ਤਾਂ ਵੀ
ਤਾਂ ਕਰਨਾ ਜਦੋਂ ਪਤਾ ਇਦਾਂ ਹੋ ਜਾਂਦਾ ਵੀ
ਉਹ ਯਾਰ ਹੈ ਹੀ ਨਹੀਂ ਕੱਲ।
ਵੀ ਅਸੀਂ ਕਿਸੇ ਦੀ ਮੋਟਰ ਤੇ ਬੈਠੇ ਆ।
ਉਹ ਨਹੀਂ, ਉਹ ਕਹਿ ਕੇ ਆਇਆ ਮੈਂ ਅੱਡੇ ਤੇ ਭੈਣ ਜੀ ਹੱਸਣ ਡਿਆ
ਜਲੇਬੀਆਂ ਯਾਰ, ਹੋਰ ਕੋਈ ਕਹਦੇ ਆ ਜ਼ਰੂਰ ਜਲੇਬੀਆਂ ਕਹਿਣੀਆਂ
ਜਲੇਬੀਆਂ ਦਾ ਹਾਸਾ ਆ ਜਾਂਦਾ।
ਨਹੀਂ ਨਹੀਂ ਭਾਜੀ, ਡਾਇਲੋਗ ਵਧੀਆ ਲੱਗਣਾ।
ਹੈ।
ਜਲੇਬੀਆਂ ਨਹੀਂ
ਚਲ ਜਲੇਬੀਆਂ ਤੇ ਚੁੱਕ ਲਓ ਕੰਮ।
ਜਿਹੜਾ ਕੱਢਦਾ ਉਹਦਾ ਨਾਂ ਲੈ ਦੀ ਨਾ ਨਾ ਖਜ਼ਾਨ।
ਖਜ਼ਾਨ ਨੂੰ
ਨਾ ਸ਼ਰ
ਖਜ਼ਾਨ ਮੈਂ ਕਹਦੀ ਯਾਰ, ਕਦੀ ਖਜ਼ਾਨ
ਨਹੀਂ, ਮੈਂ ਕਹਣਾ ਉਹ ਕਹਿੰਦਾ ਰਾਤ ਦੀਆਂ ਪਈਆਂ, ਤੁਹਾਨੂੰ ਮੈਂ ਸੱਜਣੀਆਂ ਕੱਢ ਕੇ ਤੇ ਨਾ ਫੋਨ ਕਰ ਦੂੰਗਾ ਤੇ ਮੈਂ ਲਿਆਉਣਾ ਵਾ ਜਾ ਕੇ। ਹੈਂ, ਕੰਮ ਬਹੁਤ ਵਧੀਆ ਕੀਤਾ ਤੁਸੀਂ ਸਾਰੇ ਟੱਬਰ।
ਗੱਡੀ ਚੱਲ ਮੈਂ ਜਲੇਬੀਆਂ
ਲੈ ਵੀ ਵਾਕਿਆ ਉਹ ਵੇ ਸਹੀ ਜ਼ਖਮੀ ਕਰਤਾ
ਮੰਨ ਗਿਆ।
ਵੀ ਉਹਦੇ ਵਿੱਚ ਤੀਰ ਮਾਰਿਆ ਉਹਨੇ।
ਉਹਨੇ, ਤੀਰ ਮਾਰ ਕੇ ਉਹ ਵੇ ਜ਼ਖਮੀ ਕਰਤਾ।
ਇਹਨੇ ਕੁੱਤਾ ਲੈ ਦੇਣਾ ਇਹਦੇ ਮਗਲੇ ਮਗਲੇ ਮਟਾ।
ਜੇ ਦਾਲ ਮੈਂ ਪੀਊ ਨਾ ਜੇਲ੍ਹ ਦੀ, ਉਹ ਵੀ ਨਾਲ ਹੀ ਪੀਊਗੀ ਬਰਾਬਰ ਹੀ।
ਉਹ ਮਾਤਾ ਸਾਰਾ ਕੰਮ ਨਾ ਤੇਰੇ ਲਾਲਚ ਨੇ ਕਰਾਇਆ।
ਕਿੱਦਾਂ ਖਾਣੀ ਆ? ਚਾਹ ਨਾਲ
ਚਾਹ
ਹੂੰ ਕਰਨੇ।
ਮਾਸਟਰ ਮਾਤਾ ਨੂੰ ਚਾਹ ਚਾਹ ਦਾ ਫੋਨ ਹੀ ਕਰ ਜਾਂਦੇ, ਚਾਹ ਤੇ ਪੀਏ ਘੁੱਟ।
ਚਾਹ ਭਾਜੀ ਤਿਆਰ ਆ ਬਿਲਕੁਲ। ਦੋ ਇੱਕ।
ਰੁਪਿੰਦਰ ਆਪਣਾ ਸੰਦੀਪ ਤੂੰ ਕੁਰਸੀ ਲਾ ਕੇ ਕਰ ਲੈਣਾ
ਆਹ
ਸੀਨ ਦੀ ਕੋਈ ਇੰਨੀ ਗੱਲ ਨਹੀਂ ਪਾਉਂਦਾ, ਐਵੇਂ ਆ ਗਈਆਂ ਦੱਸ।
ਜਿਹਦਾ ਸਜ਼ਾ ਨਹੀਂ ਹੋਈ
ਸਗੋਂ ਬੈੱਡ ਤੇ ਲੰਮੇ ਪੈਂਦੀਆਂ ਘਰ।
ਉਹ ਤੇਰੇ
ਇੱਕ
ਉਹਨਾਂ ਨੇ ਤੁਹਾਡੀ ਗੱਲ ਨਾ ਓਨਾ ਚਿਰ ਹੀ ਕਰਨੀ ਸੀ ਜਿੰਨਾ ਚਿਰ ਤੁਹਾਡੇ ਕੋਲ ਪੈਸੇ ਖਾਣ।
ਇੱਕ।
ਅਜੇ ਵੀ ਤੈਨੂੰ ਵਿਆਹ ਦੀ ਪਈ ਆ। ਪਹਿਲਾ ਵਿਆਹ ਕਰਕੇ ਨਾ ਉਹਨੂੰ ਤਾਂ ਰੰਗ ਭਾਗ ਲਾਤੇ ਆ ਤੂੰ।
ਇਹ ਉਧਰ ਨੂੰ ਵੇਖਿਓ। ਐਂਡ ਇੱਕ।
ਇੱਕ ਉਹ ਮੈਨੂੰ ਕਲਹਿਣੇ ਟੱਕਰ ਕੇ ਰਿਸ਼ਤੇਦਾਰ
ਕਿਸੇ ਦੀ ਮੋਟਰ ਤੇ ਬੈਠੇ ਆ ਅਸੀਂ।
ਨਹੀਂ ਕਹਿ ਕੇ ਆਇਆ ਵੱਡੇ ਤੇ, ਆਂਦਾ ਜਲੇਬੀਆਂ ਮੈਂ ਕਰ ਦਿੰਦਾ।
ਮੈਂ ਕਹੀਂ ਇਦਾਂ ਹੀ, ਮੈਂ ਕਹੀਂ ਇਦਾਂ ਹੀ ਭਾਵੇਂ ਆਹੋ ਅੰਦਰ ਦੇ ਕੇ ਆਇਆ ਤੁਹਾਡੇ ਲਈ ਰੋਟੀ ਲਾਉਣ ਲੱਗੀ ਕਹਿੰਦਾ ਤੁਹਾਡੇ ਲਈ ਸਾਰਿਆਂ ਲਈ
ਉਹ ਭੈਣ ਜੀ ਗੇਤੀ ਹੱਸਣ ਡਿਆ ਵੀ ਜਦੋਂ ਮੈਂ ਅੱਡੇ ਦਾ ਨਾਂ ਲਿਆ ਸੀ।
ਹੁੰਦਾ ਸਮਾਨ ਕਹਿ ਕੇ
ਨਾਨ ਕਹੀਂ ਕਿ ਆਉਣ ਲੱਗੇ, ਉਹ ਕਹਿ ਕੇ ਕਿ ਟਾਈਮ ਟਾਈਮ ਲਾ ਕੇ
ਅੱਛਾ,
ਗੰਦੇ ਅੰਤਰੇ ਆ ਉਹ।
ਜਲੇਬੀਆਂ ਲਗਾਇਆ।
ਸਹੀ ਗੱਲ ਆ, ਚੀਜ਼ਾਂ ਵੇਖ ਕੇ ਖਾਣ ਨੂੰ ਜੀ ਨਹੀਂ ਕਰਦਾ ਤੇ ਪਰ ਫੇਰ ਕੀ ਕਰੇ ਬੰਦਾ।
ਤੇ ਮੈਂ ਤਾਂ ਮੈਂ ਜਿੰਨਾ ਮਨ ਸੱਚੀ ਬੈਠੇ ਹੋ ਆ ਗਏ, ਤੁਹਾਨੂੰ ਵੀ ਖਾਣੇ ਪਏ। ਐਂਡ ਇੱਕ।
ਰਮਨ ਪਹਿਲਾਂ ਤੇ ਸਿਆਪਾ ਮੁੱਕ ਲੈਣ ਦੇ, ਹੋਰ ਡਈ ਆ ਤੂੰ ਗੱਲਾਂ ਕਰਨ।
ਆਲਾ ਹੀ ਇਹਨੇ ਆ ਮਿਹਣੇ ਕਮੇਣੇ ਕਰਨੇ ਸੀ ਇੱਕ ਦੂਜੇ ਨਾਲ।
ਸੰਦੀਪ ਤੂੰ ਚਾਹ ਹੀ ਬਣਾ ਲੈਂਦੀ ਵੀਰ ਵਾਸਤੇ।
ਹੂੰ ਬਣਾ ਅੰਦਰ ਸਟੋਪ ਰੱਖਿਆ, ਅੰਦਰ ਸਟੋਪ
ਕਹਿਣ ਲੱਗੀ ਜਲੇਬੀਆਂ ਆ ਲੈਂਦਾ।
ਉਹ ਨਾ ਮੈਨੂੰ ਲੈਣਾ
ਓਏ ਆਹੋ ਹੁਣ ਗੱਲ ਤੇ ਮੁਕਾਉਣੀ।
ਰੋਟੀ ਆਪ ਉੱਥੋਂ ਲੈ ਕੇ ਆ ਜਾ ਹੋਟਲ।
ਤਾਰ ਲੈ ਕੇ ਆਇਆ ਹੋਟਲ ਚ।
ਰੋਟੀ ਮੈਂ ਉੱਥੋਂ ਲੈ ਕੇ ਆਇਆ ਜਾ ਕੇ ਹੋਟਲ ਤੋਂ, ਸਟੋਪ ਰੱਖਿਆ ਸੀ। ਐਵੇਂ ਪੂਰਾ ਕਰ।
ਮੁਸ਼ਕਾ ਵੀ ਗਿਆ ਹੋ ਗਿਆ ਮਾਮਾ।
ਨਹੀਂ, ਉਹ ਵਿਆਹ ਆ ਗਿਆ, ਮੈਂ ਉਦੋਂ ਕਰਾਉਂਦੇ ਆ। ਗਾਂਹ ਨੂੰ ਆ ਗਈ ਨਾ ਇੱਥੋਂ।
ਦੋ ਇੱਕ
ਉਹ ਮੇਰੇ ਨਾਲ ਨਾ ਲੜੋ ਨਾ ਹੁਣ ਤੁਸੀਂ।
ਦੋ ਇੱਕ
ਉਹ ਲੜੋ ਨਾ ਮੇਰੇ ਨਾਲ ਹੁਣ, ਠੀਕ ਆ ਨਾ? ਮੈਂ ਤੇ ਆਖਿਆ ਉਹ ਹੁਣ ਲੜੋ ਨਾ ਮੇਰੇ ਨਾਲ।
ਦੋ ਇੱਕ।
ਮੈਂ ਤੇ ਆਖਿਆ ਵੀ ਤੁਹਾਨੂੰ ਮਿਲ ਆਉਣਾ ਵਾ ਜਾ ਕੇ, ਤੇ ਗਾੜੀਆਂ ਹੋਲੀ ਸਵਾਲ ਜਵਾਬ ਹੋਲੀ ਹੋਲੀ ਨਿਕਲ ਗਿਆ ਜੀ।
ਚੱਲ ਹੋਲੀ ਮਹੱਲੇ ਆਉਣੀ ਡਿਆ ਹੋਲੀ ਮਹੱਲੇ।
ਹੋਲੀ ਮੱਲੇ ਲੈ ਦੱਸ ਮੇਰੇ ਤੇ
ਹੋਲੀ ਮੱਲੀ ਭਾਜੀ ਕੀ ਭਾਜੀ ਉਹਨੇ ਵੇਖਿਆ ਵੀ ਮੈਂ ਚੰਗੀ ਗੱਲ ਕਰਦਾ ਹੀ। ਹੋਲੀ ਮੱਲੀ
ਹੋਲੀ ਮਹੱਲੇ ਆ ਗਈ ਹੈ।
ਸਾਹਿਬ
ਹਾਂ
ਹੋਲੇ ਮਹੱਲੇ ਦੇ ਹੋ ਗਿਆ, ਕਹਿੰਦਾ ਹੋਲੀ ਮਹੱਲੀ ਆ ਗਈ।
ਪਹਿਲਾਂ ਹੋਲੀ ਮੱਲੀ ਹੋਣੀ, ਬਾਅਦ ਚ ਹੋਲਾ ਮੱਲਾ।
ਭਾਜੀ ਨੂੰ ਚਾਹ ਨਹੀਂ ਮਿਲੀ ਅੱਜ।
ਕਿਆ ਮਾਟਰ ਲਾ ਰਿਹਾ ਅੱਜ ਕੈਂਸਲ ਕਰਤੀ ਨਾ
ਦੋ ਇੱਕ
ਉਹ ਮੈਂ ਤੇ ਮਾਤਾ ਆਇਆ ਸੀ ਮਿਲਣ ਤੁਹਾਨੂੰ, ਤੁਸੀਂ ਗਾੜੀਆਂ ਹੋਲੀ ਹੋਲੀ ਨਿਕਲੀ
ਹਾਏ
ਲੈ
ਜਾਣ ਡਿਆ ਯਾਰ,
ਹੋਲੀ ਮੱਲੀ
ਹੈ ਹੋਲੀ ਮਹੱਲੇ ਆਉਣ ਦੀ ਗਾੜੀ
ਹੋਰ ਹੀ ਸਵਾਲ ਜਵਾਬ ਕਰੀ ਜਾਂਦੇ।
ਕੋ ਹਾਲ ਨਹੀਂ ਲਵਲੀ ਤੇਰਾ। ਹੈਂ ਮਲਾਦਾ।
ਸਾਰੇ ਹੀ ਥੱਥੇ ਹੋ ਗਏ ਅੰਤਰੇ ਬੰਬੀ ਦੇ ਆਣ ਕੇ।
ਇੱਕ।
ਉਹ ਮੈਂ ਤੇ ਡੈਡੀ ਜੀ ਆਇਆ ਸੀ ਤੁਹਾਨੂੰ ਮਿਲਣ ਗਿਲਣ, ਠੀਕ ਆ ਨਾ? ਚੰਗਾ ਫਿਰ ਡੈਡੀ ਜੀ, ਚੰਗਾ ਅੰਮੀ।
ਚੰਗਾ ਪੁੱਤ, ਧਿਆਨ ਰੱਖੀ ਆਪਣਾ।
ਮੇਰੀ ਨਾ ਸਹੁੰ ਖਾ।
ਇੱਕ ਮਿੰਟ ਭਾਜੀ, ਇੱਕ ਮਿੰਟ। ਇਹਦੇ ਮੈਂ ਪਹਿਲਾਂ ਚਪੇਟ ਮਾਰਦਾ, ਤੂੰ ਦੂਜੇ ਨੰਬਰ ਸੰਦੀਪ ਨੂੰ ਨਹੀਂ ਕਹਿਣਾ।
ਤੇ ਯਾਰ ਹੁਣ ਗਾੜੀ ਆਉਂ ਕਵਾਂ ਵੀ ਆਉਂ।
ਤੇ ਫਿਰ ਮਿਲੀਦਾ ਹੀ ਆ ਪਰਿਵਾਰ ਚ ਜਾ ਕੇ ਮਿਲੀਦਾ ਵਾ, ਹੋਰ ਕਦਾਂ ਮਿਲਣਾ ਵਾ?
ਦੋਰੇ ਕਰ ਲੈਂਦੇ।
ਸੰਦੀਪ ਨੂੰ ਘੱਲ ਦਾਂਗੇ ਵੀ ਇਹ ਵੀ ਤੇ ਮੇਰੇ ਸਿਰ ਤੇ ਹੱਥ ਰੱਖ ਦੇ ਆ ਕੇ।
ਤੂੰ ਗਾਂਹ ਜੀ ਨਾ ਮਾੜਾ ਜਿਹਾ ਗਾਂਹ ਜੀ।
ਉਹੀ ਗੱਲ ਫਨ ਭਰੋਸਾ ਸਾ ਕਿਉਂ ਦਲਜੀਤ ਸਿੰਘ?
ਚਲੋ ਯਾਰ ਚਲੋ,
ਬਿਲਕੁਲ ਸਹੀ, ਬਿਲਕੁਲ ਸਹੀ ਤੁਹਾਡੀ ਗੱਲ। ਮੈਂ ਤਾਂ ਕੁਝ ਕਹਿਣਾ ਹੀ ਨਹੀਂ ਤੇ
ਆਏ ਬੈਠੋ। ਚੰਗਾ ਫਿਰ ਡੈਡੀ ਜੀ, ਚੰਗਾ ਕੁੜੀਏ, ਚੰਗਾ।
ਚੰਗਾ ਧਿਆਨ ਰੱਖੀ ਪੁੱਤ ਆਪਣਾ।
ਮੇਰੀ ਕੁੜੀਏ, ਇਹ
ਉਹ ਕੁੜੀ ਹੱਸਦੀ ਯਾਰ,
ਆਹੋ ਤੇ ਇਦਾਂ ਹੀ ਕਹਿਣਾ।
ਤੇ ਨਹੀਂ ਠੀਕ।
ਕੁੜੀਏ ਹੀ ਹੁੰਦਾ।
ਉਹ ਤਾਂ ਠੀਕ ਹੀ ਪਰ ਕੁੜੀ ਹੱਸਦੀ ਨਾ। ਐਂਡ ਉਹ ਲਿਹਾਜ਼ ਕਰੋ ਥੋੜਾ ਜਿਹਾ ਯਾਰ ਕੰਮ ਦਾ ਹੈ, ਕਾਲੀਆਂ ਕਾਲੀਆਂ ਪਈਆਂ।
ਆ ਤੇ
ਐਂਡ ਇੱਕ ਇੱਕ।
ਰਮਨ, ਤੂੰ ਮੈਨੂੰ ਰੁਪਿੰਦਰ ਦੀ ਰਿਪੋਰਟ ਤੋਂ ਕਾਹਨੂੰ ਮਨਾ ਕੀਤਾ ਹੈ?
ਇਹ ਕੀ ਕਿਹਾ ਭੈਣ ਜੀ? ਤੁਸੀਂ ਦੱਸੋ ਸਹੀ ਹੈ ਕਿ ਨਹੀਂ?
ਨਹੀਂ
ਨਹੀਂ, ਗਲਤ ਬੋਲੀ ਆ, ਸਹੀ ਨਹੀਂ ਗਾ।
ਚਲ ਨਹੀਂ ਨਹੀਂ
ਇਹ ਬੰਦਾ ਹੀ ਗਲਤ ਵਾ ਭੈਣ ਜੀ, ਬੰਦਾ ਹੀ ਡਿਫਾਲਟਰ ਵਾ। ਇਹਦਾ ਸਿਵਲ ਸਕੋਰ ਘੱਟ ਨਾ ਤਾਂ।
ਚਲੋ ਯਾਰ ਚਲੋ ਸਕੋਰ। ਜਿਹੜੀ ਗੱਲ ਵਾ ਨਾ, ਰਾਜ ਦਾ ਰਾਜ ਹੀ ਰਹਿਣ ਦੀਏ। ਮੈਨੂੰ ਇਹ ਆ ਕਿਤੇ ਕਿਤੇ ਮੁੜ ਪੁਲਿਸ ਨੂੰ ਨਾ।
ਆਪਾਂ ਇੱਕ ਵਾਰ ਨਾ ਗਲੋਂ ਲੱਥ ਲੈਣ ਦੇ, ਤੇਰਾ ਵਿਆਹ ਫੇਰ ਕਰ ਦਾਂਗੇ, ਚੰਗੇ ਥਾਂ ਹੀ ਕਰਾਂਗੇ, ਹੌਸਲਾ ਤੇ ਰੱਖ।
ਓਏ ਅਜੇ ਬੰਬੀ ਦੇ ਆਣ ਕੇ ਧੱਕੇ ਖਾਣ ਡਈ ਆ ਮਾਤਾ, ਅਜੇ ਵੀ ਤੈਨੂੰ ਵਿਆਹ ਦੀ ਪਈ।
ਆ ਵੀ ਇਹਨੇ ਸ਼ਾਇਦ ਢੋਲ ਗਈਆਂ ਸ਼ਾਇਦ ਇੱਥੇ ਨਾ ਲੈਵਾਂਗੇ, ਕਹਿੰਦਾ ਢੋਲ ਗਈਆਂ ਸ਼ਾਇਦ ਇੱਥੇ ਨਾ ਲੈਵਾਂ ਮੈਂ।
ਇਹ ਆ ਪਹਿਲਾ ਵਿਆਹ ਭੁੱਲ ਗਿਆ। ਤੈਨੂੰ ਵਿਆਹ ਦੀ ਪਈ ਆ। ਉਹਦਾ ਲੱਕ ਨਹੀਂ ਕੰਮ ਕਰਨ ਡਿਆ, ਉਹ ਕੀ ਕਰੇ?
ਲਾ ਕੱਪੜਾ।
ਕਹਿੰਦੀ ਬੋਰੀਆਂ ਚੁੱਕ ਚੁੱਕ ਮੈਂ ਰੱਖੀ ਆ। ਰੁਪਿੰਦਰ ਕਹਿੰਦੀ ਮਾਸਟਰ ਤੇਰੇ ਮਰਨ ਚ ਆਉਂਦੀ ਆ ਤਾਂ ਵੀ
ਨਾ ਕਰਨਾ ਜਦੋਂ ਪਤਾ ਏਦਾਂ ਹੋ ਜਾਂਦਾ ਵੀ ਕਿਉਂ ਕੰਮ ਕਰਨਾ।
ਓ ਯਾਰ ਹੈ ਹੀ ਨਹੀਂ ਕੱਲ।
ਵੀ ਅਸੀਂ ਕਿਸੇ ਦੀ ਮੋਟਰ ਤੇ ਬੈਠੇ ਆ।
ਉਹ ਨਹੀਂ, ਉਹ ਕਹਿ ਕੇ ਆਇਆ ਮੈਂ ਅੱਡੇ ਤੇ। ਭੈਣ ਜੀ ਹੱਸਣ ਡਿਆ।
ਜਲੇਬੀਆਂ ਯਾਰ, ਹੋਰ ਕੋਈ ਕਹਦੇ ਆ ਜ਼ਰੂਰ ਜਲੇਬੀਆਂ ਕਹਿਣੀਆਂ ਹੈ।
ਨਹੀਂ ਨਹੀਂ ਭਾਜੀ, ਡਾਇਲੌਗ ਵਧੀਆ ਲੱਗਣਾ। ਜਲੇਬੀਆਂ ਨਹੀਂ
ਚਲ ਜਲੇਬੀਆਂ ਤੇ ਚੁੱਕ ਲਓ ਕੰਮ।
ਜਿਹੜਾ ਕੱਢਦਾ ਉਹਦਾ ਨਾਂ ਲੈ ਦੀ ਨਾ ਨਾ ਖਜ਼ਾਨ।
ਖਜ਼ਾਨ ਨੂੰ
ਨਾ ਸ਼ਰ
ਜਾਨ ਮੈਂ
ਨਹੀਂ ਮੈਂ ਕਹਣਾ ਉਹ ਕਹਿੰਦਾ ਰਾਤ ਦੀਆਂ ਪਈਆਂ, ਤੁਹਾਨੂੰ ਮੈਂ ਸੱਜਣੀਆਂ ਕੱਢ ਕੇ ਦਿੰਦਾ, ਫੋਨ ਕਰ ਦੂੰਗਾ ਤੇ ਮੈਂ ਲਿਆਉਣਾ ਵਾ ਜਾ ਕੇ। ਹੈਂ, ਕੰਮ ਬਹੁਤ ਵਧੀਆ ਕੀਤਾ ਤੁਸੀਂ ਸਾਰੇ ਟੱਬਰ।
ਲੈ ਵੀ ਵਾਕਿਆ ਉਹ ਵੇ ਸਹੀ ਜ਼ਖਮੀ ਕਰਤਾ ਉਹਨੇ, ਤੀਰ ਮਾਰ ਗਿਆ ਉਹ ਵੇ ਜ਼ਖਮੀ ਕਰਤਾ।
ਮੰਨ ਗਿਆ। ਇਹਨੇ ਕੁੱਤਾ ਲੈ ਦੇਣਾ ਇਹਦੇ ਮਗਲੇ ਬੰਨੇ ਮਟਾ।
ਜੇ ਦਾਲ ਮੈਂ ਪੀਊ ਨਾ ਜੇਲ੍ਹ ਦੀ, ਉਹ ਵੀ ਨਾਲ ਹੀ ਪੀਊਗੀ ਬਰਾਬਰ ਹੀ।
ਉਹ ਮਾਤਾ ਸਾਰਾ ਕੰਮ ਨਾ ਤੇਰੇ ਲਾਲਚ ਨੇ ਕਰਾਇਆ।
ਕਿੱਦਾਂ ਖਾਣੀ ਆ ਚਾਹ ਨਾਲ?
ਚਾਹ ਦਾ
ਹੂੰ ਕਰਨੇ
ਮਾਸਟਰ ਮਾਤਾ ਨੂੰ ਚਾਹ ਚਾਹ ਦਾ ਫੋਨ ਹੀ ਕਰ ਜਾਂਦੇ, ਚਾਹ ਤੇ ਪੀਏ ਘੁੱਟ।
ਚਾਹ ਭਾਜੀ ਤਿਆਰ ਆ ਬਿਲਕੁਲ। ਦੋ ਇੱਕ।
ਰੁਪਿੰਦਰ ਆਪਣਾ ਸੰਦੀਪ ਤੂੰ ਕੁਰਸੀ ਲਾ ਕੇ ਕਰ ਲੈਣਾ
ਆਹੋ,
ਸੀਨ ਦੀ ਕੋਈ ਤੇ ਗੱਲ ਨਹੀਂ, ਬਾਅਦ ਐਵੇਂ ਆ ਗਈਆਂ ਬਸ।
ਜਿਹਦਾ ਸਜ਼ਾ ਨਹੀਂ ਹੋਈ
ਸਗੋਂ ਬੈੱਡ ਤੇ ਲੰਮੇ ਪੈਂਦੀਆਂ ਘਰ।
ਉਹ ਤੇਰੇ
ਇੱਕ
ਉਹਨਾਂ ਨੇ ਤੁਹਾਡੀ ਗੱਲ ਨਾ ਓਨਾ ਚਿਰ ਹੀ ਕਰਨੀ ਸੀ ਜਿੰਨਾ ਚਿਰ ਤੁਹਾਡੇ ਕੋਲ ਪੈਸੇ ਖਾਣ।
ਇੱਕ।
ਅਜੇ ਵੀ ਤੈਨੂੰ ਵਿਆਹ ਦੀ ਪਈ ਆ। ਪਹਿਲਾ ਵਿਆਹ ਕਰਕੇ ਨਾ ਉਹਨੂੰ ਤਾਂ ਰੰਗ ਭਾਗ ਲਾਤੇ ਆ ਤੂੰ।
ਉਧਰ ਨੂੰ ਵੇਖਿਓ। ਐਂਡ ਇੱਕ।
ਇੱਕ ਉਹ ਮੈਨੂੰ ਕਲੈਣੇ ਟੱਕਰ ਕੇ ਰਿਸ਼ਤੇਦਾਰ
ਕਿਸੇ ਦੀ ਮੋਟਰ ਤੇ ਬੈਠੇ ਆ ਅਸੀਂ।
ਨਹੀਂ ਕਹਿ ਕੇ ਆਇਆ ਵੱਡੇ ਤੇ ਆਂਦਾ ਜਲੇਬੀਆਂ ਮੈਂ ਕਰ ਦਿੰਦਾ।
ਨਹੀਂ ਕਵੀ ਇਦਾਂ ਹੀ ਮਨ ਕਵੀ ਇਦਾਂ ਹੀ ਮੰਨੇ।
ਉਹ ਭੈਣ ਜੀ ਗੇਤੀ ਹੱਸਣ ਡਿਆ ਵੀ ਜਦੋਂ ਮੈਂ ਅੱਡੇ ਦਾ ਨਾਂ ਲਿਆ ਸੀ।
ਆਹੋ ਅੰਦਰ ਦੇ ਕੇ ਆਇਆ ਤੁਹਾਡੇ ਲਈ ਰੋਟੀ ਬਣਾਉਣ ਲੱਗੀ ਕਹਿੰਦੇ ਤੁਹਾਡੇ ਲਈ ਸਾਰਿਆਂ ਲਈ।
ਹੁੰਦਾ ਸਮਾਨ ਕਹਿ ਕੇ
ਨਾਨ ਕਹੀਂ ਕਿ ਆਉਣ ਲੱਗੇ ਉਹ ਕਹਿ ਕੇ ਕਹਿ ਜਿਹੜਾ ਲਾ ਕੇ
ਅੱਛਾ,
ਇੱਕ ਹੋਰ ਆਇਆ ਢਿੱਡ ਤੇ ਲਾ ਲਾ ਕੇ ਨਿਗਾਹ।
ਗੰਦੇ ਅੰਤਰੇ ਆ ਉਹ।
ਜਲੇਬੀਆਂ ਲਗਾ।
ਸਹੀ ਗੱਲ ਆ, ਚੀਜ਼ਾਂ ਵੇਖ ਕੇ ਖਾਣ ਨੂੰ ਜੀ ਨਹੀਂ ਕਰਦਾ ਤੇ ਪਰ ਫੇਰ ਕੀ ਕਰੇ ਬੰਦਾ।
ਤੇ ਮੈਂ ਤਾਂ ਮੈਂ ਨੰਬਰ ਸੱਚੀ ਬੈਠੇ ਹੋ ਆ ਗਏ ਤੁਹਾਨੂੰ ਵੀ ਖਾਣੇ ਪਏ।
ਐਂਡ ਇੱਕ।
ਰਮਨ ਪਹਿਲਾਂ ਤੇ ਸਿਆਪਾ ਮੁੱਕ ਲੈਣ ਦੇ, ਹੋਰ ਡਈ ਆ ਤੂੰ ਗੱਲਾਂ ਕਰਨ।
ਆਦਾ ਸੀ ਇਹਨੇ ਆ ਮਿਹਣੇ ਕਮੇਣੇ ਕਰਨੇ ਸੀ ਇੱਕ ਦੂਜੇ ਨਾਲ।
ਸੰਦੀਪ ਤੂੰ ਚਾਹ ਹੀ ਬਣਾ ਲੈਂਦੀ ਵੀਰ ਵਾਸਤੇ।
ਹੂੰ ਬਣਾ।
ਕਹਿਣ ਲੱਗੀ ਜਲੇਬੀਆਂ ਆ ਲੈਣ।
ਸਟੋਪ ਰੱਖਿਆ ਸਟੋਪ
ਉਹ ਨਾ ਮੈਨੂੰ ਲੈਣਾ
ਓਏ ਆਓ ਹੁਣ ਗੱਲ ਤੇ ਮੁਕਾਉਣੀ।
ਰੋਟੀ ਆਪ ਉੱਥੋਂ ਲੈ ਕੇ ਆ ਜਾ ਹੋਟਲ,
ਤਾਰ ਲੈ ਕੇ ਆਇਆ ਹੋਟਲ ਚ
ਰੋਟੀ ਉੱਥੋਂ ਲੈ ਕੇ ਆ ਜਾ ਕੇ ਹੋਟਲ ਤੋਂ। ਸਟੋਪ ਰੱਖਿਆ।
ਮੁਸ਼ਾ ਵੀ ਗਿਆ ਹੋ ਗਿਆ ਮਾਮਾ।
ਐਵੇਂ ਪੂਰਾ ਕਰ। ਨਹੀਂ ਉਹ ਵਿਆਹ ਆ ਗਿਆ, ਮੈਂ ਉਦੋਂ ਕਰਾਉਂਦੇ ਆ ਗਾਂਹ ਨੂੰ ਆ ਗਈ ਨਾ ਇੱਥੋਂ।
ਦੋ ਇੱਕ
ਉਹ ਮੇਰੇ ਨਾਲ ਨਾ ਲੜੋ ਨਾ ਹੁਣ ਤੁਸੀਂ, ਉਹ ਲੜੋ ਨਾ ਮੇਰੇ ਨਾਲ ਹੁਣ, ਠੀਕ ਆ ਨਾ?
ਦੋ ਇੱਕ
ਮੈਂ ਤੇ ਆਖਿਆ ਉਹ ਹੁਣ ਲੜੋ ਨਾ ਮੇਰੇ ਨਾਲ।
ਦੋ ਇੱਕ।
ਮੈਂ ਤੇ ਆਖਿਆ ਵੀ ਤੁਹਾਨੂੰ ਮਿਲ ਆਉਣਾ ਵਾ ਜਾ ਕੇ, ਤੇ ਗਾੜੀਆਂ ਹੋਲੀ ਸਵਾਲ ਜਵਾਬ ਹੋਲੀ ਹੋਲੀ ਨਿਕਲ ਗਿਆ ਜੀ।
ਚੱਲ ਹੋਲੀ ਮਹੱਲੇ ਆਉਣੀ ਡਿਆ ਹੋਲੀ ਮਹੱਲੇ।
ਹੋਲੀ ਮੱਲੇ ਲੈ ਦੱਸ
ਹੋਲੀ ਮੱਲੀ
ਹੋਲੀ ਮੱਲੀ।
ਮੇਰੇ ਤੇ
ਬਾਜੀ ਕੀ ਹਾਂਜੀ ਉਹਨੇ ਵੇਖਿਆ ਵੀ ਮੈਂ ਚੰਗੀ ਗੱਲ ਕਰਦਾ ਹੀ
ਹੋਲੀ ਮੱਲੇ।
ਹੋਲੀ ਮੱਲੀ
ਹੋਲੀ ਮਹੱਲੇ ਆ ਗਈ ਹਾਂ।
ਆਹੋ,
ਹੋਲੇ ਮਹੱਲੇ ਤੇ ਇਹੋ ਕਿਹਾ ਕਹਿੰਦਾ ਹੋਲੀ ਮਹੱਲੀ ਆ ਗਈ।
ਪਹਿਲਾਂ ਹੋਲੀ ਮੱਲੀ ਹੋਣੀ, ਬਾਅਦ ਚ ਹੋਲਾ ਮੱਲਾ ਹੋਣਾ।
ਭਾਜੀ ਨੂੰ ਚਾਹ ਨਹੀਂ ਮਿਲੀ ਅੱਜ।
ਕਿਆ ਮਾਟਰ ਲਾ ਅੱਜ ਕੈਂਸਲ ਕਰਤੀ ਨਾ ਸੀ।
ਦੋ ਇੱਕ।
ਉਹ ਮੈਂ ਤੇ ਮਾਤਾ ਆਇਆ ਸੀ ਮਿਲਣ ਤੁਹਾਨੂੰ, ਤੁਸੀਂ ਗਾੜੀਆਂ ਹੋਲੀ ਹੋਲੀ ਨਿਕਲੀ ਜਾਣ ਡਿਆ ਯਾਰ,
ਲੈ ਹੈਂ ਹੋਲੀ ਮਹੱਲੇ ਆਉਣ ਡੀ ਗਾੜੀ।
ਹੋਲੀ ਮੱਲੇ।
ਹੋਲੀ ਸਵਾਲ ਜਵਾਬ ਕਰੀ ਜਾਂਦੇ।
ਕੋ ਹਾਲ ਨਹੀਂ ਲਵਲੀ ਤੇਰਾ। ਹੈਂ ਮਿਲਾਦਾ
ਸਾਰੇ ਹੀ ਥੱਥੇ ਹੋ ਗਏ ਅੰਤਰੇ ਬੰਬੀ ਦੇ ਆਣ ਕੇ।
ਇੱਕ।
ਉਹ ਮੈਂ ਤੇ ਡੈਡੀ ਜੀ ਆਇਆ ਸੀ ਤੁਹਾਨੂੰ ਮਿਲਣ ਗਿਲਣ, ਠੀਕ ਆ ਨਾ?
ਚੰਗਾ ਫਿਰ ਡੈਡੀ ਜੀ।
ਚੰਗਾ ਪੁੱਤ, ਧਿਆਨ ਰੱਖੀ ਆਪਣਾ।
ਚੰਗਾ ਮੰਮੀ।
ਮੇਰੀ ਨਾ ਸਹੁੰ ਖਾ।
ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇਹਦੇ ਮੈਂ ਪਹਿਲਾਂ ਚਪੇੜ ਮਾਰਦਾ, ਤੂੰ ਦੂਜੇ ਨੰਬਰ ਸੰਦੀਪ ਨੂੰ ਨਹੀਂ ਕਹਿਣਾ।
ਤੇ ਯਾਰ ਹੁਣ ਗਾੜੀ ਐਉਂ ਕਵਾਂ ਵੀ ਆਉਂ।
ਤੇ ਫਿਰ ਮਿਲੀਦਾ ਹੀ ਆ ਪਰਿਵਾਰ 'ਚ ਜਾ ਕੇ ਮਿਲੀਦਾ ਵਾ, ਹੋਰ ਕਦਾਂ ਮਿਲਣਾ ਵਾ?
ਦੋਰੇ ਕਰ ਲੈਂਦੇ।
ਸੰਦੀਪ ਨੂੰ ਘੱਲ ਦਾਂਗੇ ਵੀ ਜਾ ਵੀ ਤੇ ਮੇਰੇ ਸਿਰ ਤੇ ਹੱਥ ਰੱਖ ਦੇ ਆ ਕੇ।
ਤੂੰ ਗਾਂਹ ਜੀ ਨਾ ਮਾੜਾ ਜਿਹਾ ਗਾਂਹ ਜੀ।
ਚਲੋ ਯਾਰ
ਚਲੋ
ਉਹੀ ਗੱਲ ਸਾਨੇ ਭਰੋਸਾ ਸੀ ਕਿਉਂ ਦਲਜੀਤ ਸਿੰਘ?
ਚਲੋ,
ਨਹੀਂ, ਬਿਲਕੁਲ ਸਹੀ, ਬਿਲਕੁਲ ਸਹੀ ਤੁਹਾਡੀ ਗੱਲ। ਮੈਂ ਤਾਂ ਕੁਝ ਕਹਿਣਾ ਹੀ ਨਹੀਂ ਤੇ।
ਆਏ ਬੈਠੋ। ਚੰਗਾ ਫਿਰ ਡੈਡੀ ਜੀ।
ਚੰਗਾ, ਧਿਆਨ ਰੱਖੀ ਪੁੱਤ ਆਪਣਾ।
ਚੰਗਾ ਕੁੜੀਏ, ਚੰਗਾ।
ਮੇਰੀ ਕੁੜੀਏ, ਇਹ
ਉਹ ਕੁੜੀ ਹੱਸਦੀ ਯਾਰ।
ਆਹੋ ਤੇ ਇਦਾਂ ਹੀ ਕਹਿਣਾ।
ਤੇ ਨਹੀਂ
ਨਹੀਂ,
ਕੁੜੀਏ ਹੀ ਹੁੰਦਾ।
ਠੀਕ ਹੈ।
ਉਹ ਤਾਂ ਠੀਕ ਹੀ, ਪਰ ਕੁੜੀ ਹੱਸਦੀ ਨਾ।
ਐਂਡ ਉਹ ਲਿਹਾਜ਼ ਕਰੋ ਥੋੜਾ ਜਿਹਾ ਯਾਰ ਕੰਮ ਦਾ ਹੈ, ਕਾਲੀਆਂ ਗਾਲੀਆਂ ਪਈਆਂ।
ਆਹ
ਐਂਡ ਇੱਕ ਇੱਕ।
ਰਮਨ, ਤੂੰ ਮੈਨੂੰ ਰੁਪਿੰਦਰ ਦੀ ਰਿਪੋਰਟ ਤੋਂ ਕਾਹਨੂੰ ਮਨਾ ਕੀਤਾ ਹੈ?
ਇਹ ਕੀ ਕਿਹਾ?
ਭੈਣ ਜੀ ਤੁਸੀਂ ਦੱਸੋ ਸਹੀ ਹੈ ਕਿ ਨਹੀਂ?
ਕੀ ਕਿਹਾ?
ਨਹੀਂ
ਨਹੀਂ, ਗਲਤ ਬੋਲੀ ਆ, ਸਹੀ ਨਹੀਂ ਗਾ।
ਚਲ, ਨਹੀਂ ਨਹੀਂ,
ਇਹ ਪਤਾ ਹੀ ਗਲਤ ਵਾ ਭੈਣ ਜੀ, ਪਤਾ ਹੀ ਡਿਫਾਲਟਰ ਵਾ, ਇਹਦਾ ਸਿਵਲ ਸਕੋਰ ਘੱਟ ਨਾ ਤਾਂ ਕਰ।
ਚਲੋ ਯਾਰ, ਚਲੋ। ਜਿਹੜੀ ਗੱਲ ਵਾ ਨਾ, ਰਾਜ ਦਾ ਰਾਜ ਹੀ ਰਹਿਣ ਦੀਏ। ਮੈਨੂੰ ਇਹ ਆ ਕਿਤੇ ਕਿਤੇ ਮੁੜ ਪੁਲਿਸ ਨੂੰ ਨਾ।